ਬਾਬੇ ਬੁੱਲ੍ਹੇ ਸ਼ਾਹ ਦੇ ਬੜੇ ਉਹ ਮੁਰੀਦ ਹੈਗੇ ਨੇ ਅਤੇ ਉਹ ਬਾਬੇ ਬੁੱਲ੍ਹੇ ਸ਼ਾਹ ਦਾ ਹੀ ਮੁਰੀਦ ਸੀਗਾ ਅਤੇ ਉਹਦਾ ਜਿਹੜਾ ਪਹਿਰਾਵਾ ਵੀ ਤਾਂ ਉਸੇ ਢੰਗ ਦਾ ਸੀ। ਪੂਰੀਆਂ ਪੂਰੇ ਸ ਸਾਰੇ ਕੁੰਗਲ ਦੇ ਵਿੱਚ ਮੁੰਦਰੀਆਂ ਪਾਈਆਂ ਹੋਈਆਂ ਅਤੇ ਡਰੈਸ ਵੀ ਉਸੇ ਢੰਗ ਦੀ ਅਤੇ ਇੰਨੀਆਂ ਇੰਨੀਆਂ ਮਾਲਾ। ਪਹਿਲਾਂ ਤਾਂ ਵੇਖ ਕੇ ਲੱਗਾ, ਹਾਏ ਇਹ ਗਾਊਗਾ ਕੀ, ਹੈ ਨਾ?
ਹੂੰ
ਅਤੇ ਪਰ ਜਦੋਂ ਉਹ ਗਾਉਣ ਲੱਗਾ ਤਾਂ ਨਾਲ ਉਹਦਾ ਮੁੰ ਪੋਤਰਾ ਸੀਗਾ, ਮੁੰਡਾ, ਸੋਰੀ, ਬੇਟਾ ਸੀ ਉਹਦਾ, ਸਾਈਂ ਜ਼ਹੂਰ ਹੋਣਾਂ ਦਾ ਬੇਟਾ ਸੀ ਨਾਲ।
ਹੂੰ ਹੂੰ ਸਾਈਂ ਜ਼ਹੂਰ ਹੋਰਾਂ ਦਾ। ਹੂੰ
ਭਾਈ ਉਹਨਾਂ ਨੇ ਕਿਆ ਬਾਤ ਹੈ ਬਾਬੇ ਬੁੱਲ੍ਹੇ ਸ਼ਾਹ ਦੀ ਸ਼ੁਰੂ ਹੀ ਪਹਿਲੋਂ ਇਹ ਕੀਤੀ ਵੀ ਮੈਂ ਕੋਠੇ ਦੀ ਨਹੀਂ ਆਪਣੇ ਪੀਰ ਦੀ ਕੰਜਰੀ ਹਾਂ, ਹੈਂ, ਨਾ ਹਿੜਕੋ ਮੈਨੂੰ ਮੈਂ ਰਾਂਝਣ ਦੀ ਕੰਜਰੀ ਹਾਂ।
ਅੱਛਾ। ਹੂੰ
ਮੈਂ ਕਿਹਾ ਹਾਲ ਦਾ ਜਿਹੜਾ ਸੀ ਝੂਮਣ ਲਾ ਦਿੱਤਾ ਉਹਨਾਂ ਨੇ।
ਹੂੰ
ਛੋਟਾ ਜਿਹਾ ਕੱਦ, ਪਤਲਾ ਜਿਹਾ ਸਰੀਰ, ਪਰ ਆਵਾਜ਼ ਕਿਆ ਬਾਤ ਹੈ। ਉਸ ਤੋਂ ਬਾਅਦ ਉਹਨਾਂ ਨੇ ਦਮਾਂ ਦਮ ਮਸਤ ਕਲੰਦਰ ਜਿਹੜਾ ਬੜਾ ਮਸ਼ਹੂਰ ਗਾਣਾ ਹੈਗਾ ਉਹ ਉਹ ਗਾਇਆ।
ਕਿਆ ਬਾਤ। ਹੂੰ
ਅਤੇ ਇਸ ਤੋਂ ਬਾਅਦ ਫਿਰ ਇਸੇ ਤਰ੍ਹਾਂ ਹੀ ਹੌਲੀ ਹੌਲੀ ਜਿਹੜੇ ਸੀ ਗੀਤ ਸ਼ੁਰੂ ਹੋਏ। ਇੱਕ ਇੱਕ ਹੋਰ ਬੜੀ ਖੂਬਸੂਰਤ ਗੱਲ ਹੋਈ ਕਿ ਅਮਰੀਕਾ ਤੋਂ ਅਸ਼ੋਕ ਭੌਰਾ ਜੀ ਗਏ ਸੀ, ਜਿਹੜੇ ਬੜੇ ਵਧੀਆ ਜਰਨਲਿਸਟ ਨੇ, ਜਿਨ੍ਹਾਂ ਦੇ ਅੱਛੇ ਖਾਸੇ ਲੇਖ ਛਪਦੇ ਰਹਿੰਦੇ ਨੇ, ਅਤੇ ਉਹਨਾਂ ਦੇ ਗੀਤ ਦੇ ਉੱਪਰ ਰਿਮਸ਼ਾ ਖਵਾਜ਼ਾ ਲੜਕੀ ਹੈ, ਉਹਨੇ ਬਹੁਤ ਅੱਛੀ ਪੇਸ਼ਕਾਰੀ ਕੀਤੀ।
ਹੂੰ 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 ਹੂੰ
ਪੂਰੇ ਇਹ ਕੱਪੜੇ ਲੱਤੇ ਸੋਹਣੇ ਪਾਉਂਦੇ ਨੇ, ਆਪਣੇ ਵਾਂਗੂ ਨਹੀਂ ਵੀ ਅੱਧਾ ਕੁ ਪਾਇਆ ਤਾਂ ਅੱਧਾ ਕੁ ਛੱਡ ਦਿੱਤਾ ਇੱਧਰਲੇ ਪਾਸੇ ਵਾਂਗੂ, ਉਹ ਚੀਜ਼ ਨਹੀਂ ਹੈ, ਜਿਵੇਂ ਕਿ ਉੱਥੋਂ ਦਾ ਉਹਨਾਂ ਦੀ ਟਰੈਡੀਸ਼ਨ ਹੈ।
ਹੂੰ ਹੂੰ ਹੂੰ
ਉਹ ਕੀ ਸੀ ਕੀ ਚੌਲਾਂ ਦੀ ਬੁਰਕੀ ਨਿਕਲਦਾ ਰੁੱਸਿਆ ਫਿਰੇ। ਮੈਂ ਤਾਂ ਹੈਰਾਨ ਹੋ ਗਈ ਵੀ ਅਸ਼ੋਕ ਭੌਰਾ ਗੀਤ ਵੀ ਲਿਖਦੇ ਨੇ।
ਹੂੰ
ਸੋ ਇਹ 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 ਗੀਤ ਵੀ ਜਿਹੜਾ ਸੀ ਉਹਨੇ ਸਾਰਿਆਂ ਨੂੰ ਨੱਚਣ ਲਾ ਤਾ।
ਹੂੰ ਹੂੰ
ਹਾਲ ਖੱਟਾ ਖਸ ਠਸਾ ਠਸ ਭਰਿਆ ਹੋਇਆ ਸੀਗਾ ਅਤੇ ਪੂਰੇ ਜਿੰਨੇ ਵਿਦੇਸ਼ੀ ਅਤੇ ਦੇਸੀ ਸਭ ਉੱਥੇ ਪਹੁੰਚੇ ਹੋਏ ਸੀ। ਸੋ ਇਸ ਤਰ੍ਹਾਂ ਮਤਲਬ ਇੱਕ ਕਲਚਰਲ ਪੱਖ ਅਤੇ ਦੂਸਰਾ ਜਿਹੜੇ ਮੈਂ ਤੁਹਾਨੂੰ ਦੱਸਿਆ ਜਿਵੇਂ ਬੋਲੀ, ਪੰਜਾਬੀ ਬੋਲੀ ਅਤੇ Punjab ਦੀਆਂ ਗੱਲਾਂ।
ਹੂੰ ਹੂੰ
ਸੋ ਜਿਹੜਾ ਕਲਚਰਲ ਪੱਖ ਹੈ ਇਹਨੂੰ ਇਸ ਢੰਗ ਦੇ ਨਾਲ ਸ਼ੁਰੂ ਕੀਤਾ ਗਿਆ। ਬਾਬੇ ਬੁੱਲ੍ਹੇ ਸ਼ਾਹ ਦੇ ਬੜੇ ਉਹ ਮੁਰੀਦ ਹੈਗੇ ਨੇ ਅਤੇ ਉਹ ਬਾਬੇ ਬੁੱਲ੍ਹੇ ਸ਼ਾਹ ਦਾ ਹੀ ਮੁਰੀਦ ਸੀਗਾ ਅਤੇ ਉਹਦਾ ਜਿਹੜਾ ਪਹਿਰਾਵਾ ਵੀ ਤਾਂ ਉਸੇ ਢੰਗ ਦਾ ਸੀ। ਪੂਰੀਆਂ ਪੂਰੇ ਸ ਸਾਰੇ ਕੁੰਗਲ ਦੇ ਵਿੱਚ ਮੁੰਦਰੀਆਂ ਪਾਈਆਂ ਹੋਈਆਂ ਅਤੇ ਡਰੈਸ ਵੀ ਉਸੇ ਢੰਗ ਦੀ ਅਤੇ ਇੰਨੀਆਂ ਇੰਨੀਆਂ ਮਾਲਾ। ਪਹਿਲਾਂ ਤਾਂ ਵੇਖ ਕੇ ਲੱਗਾ, ਹਾਏ ਇਹ ਗਾਊਗਾ ਕੀ, ਹੈ ਨਾ?
ਹੂੰ
ਅਤੇ ਪਰ ਜਦੋਂ ਉਹ ਗਾਉਣ ਲੱਗਾ ਤਾਂ ਨਾਲ ਉਹਦਾ ਮੁੰ ਪੋਤਰਾ ਸੀਗਾ, ਮੁੰਡਾ, ਸੋਰੀ, ਬੇਟਾ ਸੀ ਉਹਦਾ, ਸਾਈਂ ਜ਼ਹੂਰ ਹੋਣਾਂ ਦਾ ਬੇਟਾ ਸੀ ਨਾਲ।
ਹੂੰ ਹੂੰ ਸਾਈਂ ਜ਼ਹੂਰ ਹੋਰਾਂ ਦਾ। ਹੂੰ
ਭਾਈ ਉਹਨਾਂ ਨੇ ਕਿਆ ਬਾਤ ਹੈ ਬਾਬੇ ਬੁੱਲ੍ਹੇ ਸ਼ਾਹ ਦੀ ਸ਼ੁਰੂ ਹੀ ਪਹਿਲੋਂ ਇਹ ਕੀਤੀ ਵੀ ਮੈਂ ਕੋਠੇ ਦੀ ਨਹੀਂ ਆਪਣੇ ਪੀਰ ਦੀ ਕੰਜਰੀ ਹਾਂ, ਹੈਂ, ਨਾ ਹਿੜਕੋ ਮੈਨੂੰ ਮੈਂ ਰਾਂਝਣ ਦੀ ਕੰਜਰੀ ਹਾਂ।
ਅੱਛਾ। ਹੂੰ
ਮੈਂ ਕਿਹਾ ਹਾਲ ਦਾ ਜਿਹੜਾ ਸੀ ਝੂਮਣ ਲਾ ਦਿੱਤਾ ਉਹਨਾਂ ਨੇ।
ਹੂੰ
ਛੋਟਾ ਜਿਹਾ ਕੱਦ, ਪਤਲਾ ਜਿਹਾ ਸਰੀਰ, ਪਰ ਆਵਾਜ਼ ਕਿਆ ਬਾਤ ਹੈ। ਉਸ ਤੋਂ ਬਾਅਦ ਉਹਨਾਂ ਨੇ ਦਮਾਂ ਦਮ ਮਸਤ ਕਲੰਦਰ ਜਿਹੜਾ ਬੜਾ ਮਸ਼ਹੂਰ ਗਾਣਾ ਹੈਗਾ ਉਹ ਉਹ ਗਾਇਆ।
ਕਿਆ ਬਾਤ। ਹੂੰ
ਅਤੇ ਇਸ ਤੋਂ ਬਾਅਦ ਫਿਰ ਇਸੇ ਤਰ੍ਹਾਂ ਹੀ ਹੌਲੀ ਹੌਲੀ ਜਿਹੜੇ ਸੀ ਗੀਤ ਸ਼ੁਰੂ ਹੋਏ। ਇੱਕ ਇੱਕ ਹੋਰ ਬੜੀ ਖੂਬਸੂਰਤ ਗੱਲ ਹੋਈ ਕਿ ਅਮਰੀਕਾ ਤੋਂ ਅਸ਼ੋਕ ਭੌਰਾ ਜੀ ਗਏ ਸੀ, ਜਿਹੜੇ ਬੜੇ ਵਧੀਆ ਜਰਨਲਿਸਟ ਨੇ, ਜਿਨ੍ਹਾਂ ਦੇ ਅੱਛੇ ਖਾਸੇ ਲੇਖ ਛਪਦੇ ਰਹਿੰਦੇ ਨੇ, ਅਤੇ ਉਹਨਾਂ ਦੇ ਗੀਤ ਦੇ ਉੱਪਰ ਰਿਮਸ਼ਾ ਖਵਾਜ਼ਾ ਲੜਕੀ ਹੈ, ਉਹਨੇ ਬਹੁਤ ਅੱਛੀ ਪੇਸ਼ਕਾਰੀ ਕੀਤੀ।
ਹੂੰ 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 ਹੂੰ
ਪੂਰੇ ਇਹ ਕੱਪੜੇ ਲੱਤੇ ਸੋਹਣੇ ਪਾਉਂਦੇ ਨੇ, ਆਪਣੇ ਵਾਂਗੂ ਨਹੀਂ ਵੀ ਅੱਧਾ ਕੁ ਪਾਇਆ ਤਾਂ ਅੱਧਾ ਕੁ ਛੱਡ ਦਿੱਤਾ ਇੱਧਰਲੇ ਪਾਸੇ ਵਾਂਗੂ, ਉਹ ਚੀਜ਼ ਨਹੀਂ ਹੈ, ਜਿਵੇਂ ਕਿ ਉੱਥੋਂ ਦਾ ਉਹਨਾਂ ਦੀ ਟਰੈਡੀਸ਼ਨ ਹੈ।
ਹੂੰ ਹੂੰ ਹੂੰ
ਉਹ ਕੀ ਸੀ ਕੀ ਚੌਲਾਂ ਦੀ ਬੁਰਕੀ ਨਿਕਲਦਾ ਰੁੱਸਿਆ ਫਿਰੇ। ਮੈਂ ਤਾਂ ਹੈਰਾਨ ਹੋ ਗਈ ਵੀ ਅਸ਼ੋਕ ਭੌਰਾ ਗੀਤ ਵੀ ਲਿਖਦੇ ਨੇ।
ਹੂੰ
ਸੋ ਇਹ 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 ਗੀਤ ਵੀ ਜਿਹੜਾ ਸੀ ਉਹਨੇ ਸਾਰਿਆਂ ਨੂੰ ਨੱਚਣ ਲਾ ਤਾ।
ਹੂੰ ਹੂੰ।
ਹਾਲ ਖੱਟਾ ਖਸ ਠਸਾ ਠਸ ਭਰਿਆ ਹੋਇਆ ਸੀਗਾ ਅਤੇ ਪੂਰੇ ਜਿੰਨੇ ਵਿਦੇਸ਼ੀ ਅਤੇ ਦੇਸੀ ਸਭ ਉੱਥੇ ਪਹੁੰਚੇ ਹੋਏ ਸੀ।
ਸੋ ਇਸ ਤਰ੍ਹਾਂ ਮਤਲਬ ਇੱਕ ਕਲਚਰਲ ਪੱਖ ਤੇ ਦੂਸਰਾ ਜਿਹੜੇ ਮੈਂ ਤੁਹਾਨੂੰ ਦੱਸਿਆ ਜਿਵੇਂ ਬੋਲੀ, ਪੰਜਾਬੀ ਬੋਲੀ ਤੇ Punjab ਦੀਆਂ ਗੱਲਾਂ। ਸੋ ਜਿਹੜਾ ਕਲਚਰਲ ਪੱਖ ਹੈ, ਇਹਨੂੰ ਇਸ ਢੰਗ ਦੇ ਨਾਲ ਸ਼ੁਰੂ ਕੀਤਾ ਗਿਆ।